ਸਤਿ ਸ਼੍ਰੀ ਅਕਾਲ, Punjabi JK24x7 news ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਅਪਡੇਟ ਲੁਧਿਆਣਾ ਤੋਂ ਨਿਕਲ ਕੇ ਸਾਹਮਣੇ ਆਈ ਹੈ ਅਤੇ ਦੱਸਿਆ ਜਾ ਰਿਹਾ ਕਿ ਲੁਧਿਆਣਾ ਵਿੱਚ ਇੱਕ ਵਿਅਕਤੀ ਨੂੰ ਜੋ ਹੈ ਪੰਜ ਗੱਟੂ ਡੋਰਾਂ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਹੈ। ਤੁਹਾਨੂੰ ਦੱਸ ਦੇਈਏ ਕਿ ਮੋਗਾ ਪੁਲਿਸ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਇੱਕ ਵਿਅਕਤੀ ਦੀ ਜਦ ਤਲਾਸ਼ੀ ਲਈ ਗਈ ਤੇ ਉਸ ਪਾਸੋਂ ਪੰਜ ਗੱਟੂ ਚਾਈਨਾ ਡੋਰ ਬਰਾਮਦ ਕੀਤੇ ਗਏ ਤੇ ਉਸ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਇਸ ਪੂਰੇ ਮਾਮਲੇ ਨੂੰ ਲੈ ਕੇ ਮੋਗਾ ਪੁਲਿਸ ਦੇ ਥਾਣਾ ਪ੍ਰਭਾਰੀ ਜਸਵਿੰਦਰ ਸਿੰਘ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਇਸ ਵਿਅਕਤੀ ਵਿੱਚ ਕੋਲ ਜੋ ਪੰਜ ਗੱਟੂ ਚਾਈਨਾ ਡੋਰ ਹਨ ਅਤੇ ਅਸੀਂ ਚੈਕਿੰਗ ਦੇ ਦੌਰਾਨ ਜਦ ਅਸੀਂ ਇਸ ਦੇ ਬੈਗ ਦੀ ਤਲਾਸ਼ੀ ਲਈ ਗਈ ਤਾਂ ਵੇਖਿਆ ਗਿਆ ਕਿ ਇਸ ਦੇ ਬੈਗ ਵਿੱਚ ਪੰਜ ਗੱਟੂ ਚਾਈਨਾ ਡੋਰ ਜੋ ਅਸੀਂ ਇਸ ਤੋਂ ਕੋਲੋਂ ਬਰਾਮਦ ਕੀਤੇ ਹਨ ਤੇ ਇਸ ਵਿਅਕਤੀ ਦੇ ਖਿਲਾਫ ਅਸੀਂ ਮਾਮਲਾ ਦਰਜ ਕਰ ਲਿਆ ਗਿਆ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਕਹਿਣਾ ਸੀ ਮੋਗਾ ਪੁਲਿਸ ਦੇ ਥਾਣਾ ਪ੍ਰਭਾਰੀ ਜਸਵਿੰਦਰ ਸਿੰਘ ਦਾ, ਆਓ ਉਹ ਵੀ ਸੁਣਦੇ ਹਾਂ।
ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਜੋ ਬਸੰਤ ਪੰਚਮੀ ਦਾ ਤਿਉਹਾਰ ਚੱਲ ਰਿਹਾ ਹੈ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਸਵੇਰ ਤੋਂ ਹੀ ਮਾਨਯੋਗ ਡੀਐਸਪੀ ਸਾਹਿਬ ਬਾਘਾ ਪੁਰਾਣਾ ਜੀ ਦੀ ਰਹਿਨੁਮਾਈ ਹੇਠ ਵੱਖ-ਵੱਖ ਟੀਮਾਂ ਬਣਾ ਕੇ ਜੋ ਚਾਈਨਾ ਡੋਰ ਚੱਲ ਰਹੀ ਹੈ ਬਾਜ਼ਾਰਾਂ ਦੇ ਵਿੱਚ ਜਾਂ ਕੋਈ ਬੱਚੇ ਉਸ ਦੇ ਨਾਲ ਪਤੰਗ ਉਡਾਉਂਦੇ ਹਨ, ਜਿਸ ਦੇ ਨਾਲ ਕਿ ਜੀਵਨ ਨੂੰ ਕਾਫੀ ਨੁਕਸਾਨ ਹੋ ਸਕਦਾ ਹੈ, ਤੋਂ ਉਸ ਨੂੰ ਰੋਕਣ ਦੇ ਲਈ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਹੋਈਆਂ ਸਨ। ਸੋ ਸਾਨੂੰ ਉਸ ਵੇਲੇ ਭਾਰੀ ਜਿਹੜਾ ਹੁੰਗਾਰਾ ਮਿਲਿਆ ਜਦੋਂ ਸਾਡੇ ਏਐਸਆਈ ਸੁਖਦੇਵ ਸਿੰਘ ਦੀ ਟੀਮ ਨੇ ਇੱਕ ਸ਼ਖਸ ਜਿਹੜਾ ਕਿ ਦਿਨੇਸ਼ ਗੁਪਤਾ ਸਨ of Ashok Kumar ਵਾਸੀ ਹੈਗਾ, ਜਿਹੜਾ ਹੈਬੋਵਾਲ ਰੋਡ ਲੁਧਿਆਣਾ ਦਾ ਰਹਿਣ ਵਾਲਾ ਹੈ, ਉਸ ਦੇ ਬੈਗ ਦੇ ਵਿੱਚੋਂ ਪੰਜ ਜਿਹੜੀਆਂ ਚਰਖੜੀਆਂ, ਜਿਸ ਨੂੰ ਗੁੱਟੇ ਕਹਿ ਦਿੰਦੇ ਹਨ, ਉਹ ਬਰਾਮਦ ਹੋਈਆਂ। ਅਸੀਂ ਉਸ ਦੇ ਖਿਲਾਫ ਜਿਹੜਾ FIR number 16, 223 BNS ਅਤੇ 15(5) ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਜਿਹੜਾ 1986, ਉਹ ਦਰਜ ਅਸੀਂ ਰਜਿਸਟਰ ਕੀਤਾ ਗਿਆ ਕੇਸ ਅਤੇ ਉਸ ਤੋਂ ਬਾਅਦ ਅਸੀਂ ਇਹਦਾ ਕੱਲ੍ਹ ਨੂੰ ਪੁਲਿਸ ਰਿਮਾਂਡ ਲਵਾਂਗੇ। ਪੁਲਿਸ ਰਿਮਾਂਡ ਤੋਂ ਬਾਅਦ ਹੋਰ ਖੁਲਾਸੇ ਹੋਣਗੇ ਕਿ ਕਿੱਥੋਂ ਇਹ ਲੈ ਕੇ ਆਉਂਦਾ ਸੀ ਅਤੇ ਕਿਸ ਕਿਸ ਥਾਵਾਂ ਤੇ ਇਹ ਜਿਹੜੀ ਚਾਈਨਾ ਡੋਰ ਅੱਗੇ ਵੇਚਦਾ ਸੀ।
ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਤੇ। ਪੇਜ ਨੂੰ ਲਾਈਕ, ਕਮੈਂਟ ਅਤੇ ਫਾਲੋ ਕਰਨਾ ਨਾ ਭੁੱਲਣਾ। ਧੰਨਵਾਦ।